ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ, ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਫੰਡ ਰੇਜ਼ਿੰਗ ਪ੍ਰੋਗਰਾਮ, ਜੋ ਕਿ ਸੁਖਮਨੀ ਹੇਵਨ ਸੰਸਥਾ ਜੋ ਚਲਾਈ ਜਾਂਦੀ ਹੈ ਇੰਟਰਨੈਸ਼ਨਲ ਸਟੂਡੈਂਟਸ ਦੇ ਲਈ, ਇਹਨਾਂ ਦੇ ਵੱਲੋਂ ਫੰਡ ਰੇਜ਼ ਕੀਤੇ ਜਾਂਦੇ ਨੇ ਤੇ ਅੱਜ ਬਰੈਂਪਟਨ ਦੇ ਵਿੱਚ ਇਹਨਾਂ ਦੇ ਵੱਲੋਂ ਗਾਲਾ ਇਵੈਂਟ ਰੱਖਿਆ ਗਿਆ। ਕਾਫੀ ਸਾਰੇ ਕਮਿਊਨਿਟੀ ਦੇ ਇੱਥੇ ਲੋਕ ਪਹੁੰਚੇ ਹੋਏ ਨੇ। ਕੀ ਕੁਝ ਹੋ ਰਿਹਾ ਪ੍ਰੋਗਰਾਮ ਦੇ ਵਿੱਚ, ਆਰਗੇਨਾਈਜ਼ਰਸ ਦਾ ਕੀ ਕਹਿਣਾ ਆ, ਜਾਣਦੇ ਹਾਂ। Canada ਵਿੱਚ ਆਏ ਹੋਏ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਮਦਦ ਲਈ ਸੁਖਮਨੀ ਹੇਵਨ ਨਾਮ ਦੀ ਇੱਕ ਸੰਸਥਾ ਬਹੁਤ ਚੰਗਾ ਕੰਮ ਕਰ ਰਹੀ ਹੈ। ਸੁਖਮਨੀ ਹੇਵਨ ਵੱਲੋਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਹਰ ਤਰ੍ਹਾਂ ਦੀ ਮਦਦ ਕੀਤੀ ਜਾਂਦੀ ਹੈ। ਬੀਤੇ ਦਿਨੀ ਮਿਸੀਸਾਗਾ ਦੇ ਵਰਸਾਇਲਸ ਕਨਵੈਨਸ਼ਨ ਸੈਂਟਰ ਵਿੱਚ ਗਾਲਾ ਇਵੈਂਟ ਕਰਵਾਇਆ ਗਿਆ, ਜਿੱਥੇ ਕਿ ਫੰਡਸ ਇਕੱਠੇ ਕੀਤੇ ਗਏ ਅਤੇ ਨਾਲ ਹੀ ਆਏ ਹੋਏ ਪਤਵੰਤੇ ਸੱਜਣਾ ਲਈ ਖਾਣ ਪੀਣ ਦਾ ਪ੍ਰਬੰਧ ਵੀ ਕੀਤਾ ਗਿਆ ਸੀ ਅਤੇ ਕਈ ਤਰ੍ਹਾਂ ਦੀਆਂ ਪੇਸ਼ਕਾਰੀਆਂ ਵੀ ਪੇਸ਼ ਕੀਤੀਆਂ ਗਈਆਂ। ਇਵੈਂਟ ਦੀ ਸ਼ੁਰੂਆਤ ਵਿੱਚ ਆਏ ਹੋਏ ਮਹਿਮਾਨਾਂ ਵੱਲੋਂ ਰਜਿਸਟ੍ਰੇਸ਼ਨ ਕਰਵਾਈ ਗਈ ਅਤੇ ਫਿਰ ਸੁਖਮਨੀ ਹੈਵਨ ਸੰਸਥਾ ਦੇ ਮੈਂਬਰਾਂ ਨਾਲ ਵੀ ਮਹਿਮਾਨਾਂ ਦੇ ਵੱਲੋਂ ਮੁਲਾਕਾਤ ਕੀਤੀ ਗਈ। ਦੱਸ ਦਈਏ ਕਿ ਸੁਖਮਨੀ ਹੇਵਨ ਸੰਸਥਾ ਦੀ ਟੀਮ ਦੇ ਵਿੱਚ ਦੀਪਾ ਮੱਟੂ ਜੀ ਸ਼ਾਮਲ ਹਨ, ਲਵਲੀ ਵਿਰਦੀ, ਸਤਵਿੰਦਰ ਗੌਸਲ, ਪਵਨਜੀਤ ਗਰੇਵਾਲ, ਭਗਵਾਨ ਗਰੇਵਾਲ, ਡਾਕਟਰ ਗੁਰਚਰਨ ਸਿਆਨ, ਹਰਲੀਨ ਬਾਜਵਾ ਅਤੇ ਸੁਖਮਨੀ ਹੇਵਨ ਸੰਸਥਾ ਦੇ ਚੇਅਰ ਹਨ ਬਲਜੀਤ ਸਿਕੰਦ ਜੀ। ਇਹ ਸਾਰੇ ਉੱਥੇ ਮੌਕੇ ਤੇ ਮੌਜੂਦ ਸਨ ਅਤੇ ਮਹਿਮਾਨਾਂ ਦੇ ਵੱਲੋਂ ਇਹਨਾਂ ਦੀ ਕਾਫੀ ਤਾਰੀਫ ਵੀ ਕੀਤੀ ਗਈ।
ਇਵੈਂਟਸ ਵਿੱਚ ਸਨੈਕਸ ਦਾ ਵੀ ਪ੍ਰਬੰਧ ਕੀਤਾ ਗਿਆ ਸੀ। ਇਸ ਮੌਕੇ ਤੇ ਸੁਖਮਨੀ ਹੇਵਨ ਸੰਸਥਾ ਦੇ ਡਾਇਰੈਕਟਰ ਸਰਦਾਰ ਬਲਜੀਤ ਸਿਕੰਦ ਨੇ ਦੱਸਿਆ ਕਿ ਇਹ ਗਾਲਾ ਇਵੈਂਟ ਦੂਸਰੀ ਵਾਰ ਕਰਵਾਇਆ ਜਾ ਰਿਹਾ ਹੈ ਅਤੇ ਉਹਨਾਂ ਲੋਕਾਂ ਦਾ ਵੀ ਬਹੁਤ ਧੰਨਵਾਦ ਕੀਤਾ ਜੋ ਇਸ ਸੰਸਥਾ ਨੂੰ ਇੰਨਾ ਪਿਆਰ ਦੇ ਰਹੇ ਹਨ। ਹੁਣ ਸਾਡੇ ਨਾਲ ਜੁੜ ਚੁੱਕੇ ਨੇ ਬਲਜੀਤ ਸਿਕੰਦ ਜੀ, ਜੋ ਕਿ ਡਾਇਰੈਕਟਰ ਨੇ ਇਸ ਸੰਸਥਾ ਦੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ।
ਤੇ ਸਰ, ਜਿਹੜਾ ਸੁਖਮਨੀ ਹੈਵਨ ਵੱਲੋਂ ਬੜਾ ਸੋਹਣਾ ਜਿਹੜਾ ਕੰਮ ਕੀਤਾ ਜਾਂਦਾ ਹੈ, ਇੰਟਰਨੈਸ਼ਨਲ ਸਟੂਡੈਂਟਸ ਦੀ ਮਦਦ ਕੀਤੀ ਜਾਂਦੀ ਹੈ, ਫੰਡ ਰੇਜ਼ ਕੀਤੇ ਜਾਂਦੇ ਆ, ਅੱਜ ਇੱਥੇ ਇੰਨਾ ਵਧੀਆ ਇਵੈਂਟ ਰੱਖਿਆ ਗਿਆ, ਤਾਂ ਇਵੈਂਟ ਜਿਹੜਾ ਕਿੰਨਵੀਂ ਵਾਰੀ ਕਰਵਾਇਆ ਜਾ ਰਿਹਾ?
ਇਹ ਫੰਡ ਰੇਜ਼ਿੰਗ ਗਾਲਾ ਵੱਡਾ ਅਸੀਂ ਸੈਕਿੰਡ ਟਾਈਮ ਕਰਾ ਰਹੇ ਹਾਂ ਔਰ ਜਿੰਨੇ ਵੀ ਇਹਦੇ ਫੰਡਸ ਇਕੱਠੇ ਹੁੰਦੇ ਆ, ਅਸੀਂ ਕੋਈ ਸਾਰਾ ਵੋਲੰਟੀਅਰ ਵਰਕ ਕਰਦੇ ਆ। ਸਾਰੇ ਇੰਟਰਨੈਸ਼ਨਲ ਸਟੂਡੈਂਟਸ ਤੇ ਕਿਤੋਂ ਦਾ ਵੀ ਹੋਵੇ, ਉਹਦੀ ਹੈਲਪ ਕਰਦੇ ਆ। ਕੋਈ ਕਿਸੇ ਨੂੰ ਅਸੀਂ ਪੰਜ ਛੇ ਬੱਚਿਆਂ ਨੂੰ ਇੰਡੀਆ ਵਿਦ ਟਿਕਟ ਲੈ ਕੇ ਭੇਜਿਆ। ਕਈਆਂ ਨੂੰ ਮੈਡੀਕਲ ਇਸ਼ੂਜ਼ ਸੀਗੇ, ਉਹ ਉਹਨਾਂ ਡਾਕਟਰਸ ਕੋਲ ਹੈਲਪ ਕਰਾਈ ਤੇ ਸਾਡੇ ਘਰ ਲਿਆ ਹੋਇਆ ਇੱਕ ਸੇਫ ਹੇਵਨ ਕਹਿੰਦੇ ਹਾਂ ਅਸੀਂ, ਉੱਥੇ ਓਨਲੀ ਫੀਮੇਲਸ ਰਹਿੰਦੇ ਨੇ। ਸਾਡੇ ਫੀਮੇਲ ਡਾਇਰੈਕਟਰਸ ਜਿਹੜੇ ਨੇ, ਉਹ ਦੇਖਭਾਲ ਕਰਦੇ ਆ, ਨੋ ਕਾਸਟ ਉਹ ਉੱਥੇ ਰਹਿੰਦੇ ਨੇ।
ਤੇ ਸਰ, ਜਿਵੇਂ ਕਿ ਹੋਰ ਜੋ ਇੰਟਰਨੈਸ਼ਨਲ ਸਟੂਡੈਂਟਸ ਨੇ, ਜਿਨ੍ਹਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮਦਦ ਦੀ ਲੋੜ ਹੈ, ਉਹ ਤੁਹਾਨੂੰ ਕੰਟੈਕਟ ਕਰ ਸਕਦੇ ਨੇ, ਬੇਝਿਜਕ ਕੰਟੈਕਟ ਕਰਨ?
ਹਾਂ, ਸਾਡੇ ਵੈਬਸਾਈਟ ਹੈ sukhmanihaven.com, ਉੱਥੇ ਫੋਨ ਕਰ ਸਕਦੇ ਆ, ਮੈਸੇਜ ਛੱਡ ਸਕਦੇ ਆ ਤੇ ਈਮੇਲ ਆ, ਸਾਨੂੰ ਈਮੇਲ ਕਰ ਸਕਦੇ ਆ। ਫਿਰ ਡਿਪੈਂਡਿੰਗ ਵੀ ਕਿਹੜਾ ਸਾਡਾ ਡਾਇਰੈਕਟਰ ਹੈਗਾ ਫ੍ਰੀ, ਉਹ ਇਸ ਫਿਰ ਉਹਨੂੰ ਕੰਟੈਕਟ ਕਰਦਾ।
ਦੱਸ ਦਈਏ ਕਿ ਇਸ ਇਵੈਂਟ ਦੇ ਵਿੱਚ ਕਈ ਉੱਘੇ ਵਕੀਲ ਵੀ ਪਹੁੰਚੇ ਹੋਏ ਸਨ, ਜਿਨ੍ਹਾਂ ਦੇ ਵਿੱਚ ਬੀਰ ਦਵਿੰਦਰ ਸਿੰਘ ਦਿਓਲ, ਯਾਦਵਿੰਦਰ ਟੂਰ, ਹਰਮਿੰਦਰ ਢਿੱਲੋਂ ਅਤੇ ਟੋਰਾਂਟੋ ਦੇ ਉੱਘੇ ਵਕੀਲ ਲਵਜੋਤ ਸਿੰਘ ਭੁੱਲਰ ਸ਼ਾਮਲ ਸਨ। ਇਸ ਇਵੈਂਟ ਦੌਰਾਨ ਸਟੇਜ ਮਿਸ ਹਰਲੀਨ ਬਾਜਵਾ ਵੱਲੋਂ ਸੰਭਾਲੀ ਗਈ। ਉਹਨਾਂ ਆਏ ਹੋਏ ਸਾਰੇ ਮਹਿਮਾਨਾਂ ਦਾ ਸਵਾਗਤ ਕੀਤਾ ਅਤੇ ਪ੍ਰੋਗਰਾਮ ਦੀ ਸ਼ੁਰੂਆਤ ਇੱਕ ਵੀਡੀਓ ਪ੍ਰੈਜੈਂਟੇਸ਼ਨ ਰਾਹੀਂ ਕੀਤੀ ਗਈ। ਸੈਨੇਟਰ ਬਲਤੇਜ ਸਿੰਘ ਢਿੱਲੋਂ ਨੇ ਵੀਡੀਓ ਰਾਹੀਂ ਸੁਖਮਨੀ ਹੇਵਨ ਦਾ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਮਦਦ ਕਰਨ ਲਈ ਧੰਨਵਾਦ ਕੀਤਾ ਅਤੇ ਹੋਰਨਾਂ ਨੂੰ ਵੀ ਮਦਦ ਕਰਨ ਲਈ ਪ੍ਰੇਰਿਤ ਕੀਤਾ। ਜ਼ਿਕਰਯੋਗ ਹੈ ਕਿ ਇਵੈਂਟ ਵਿੱਚ ਕੁਝ ਵਿਦਿਆਰਥੀ ਵੀ ਪਹੁੰਚੇ ਹੋਏ ਸਨ, ਜਿਨ੍ਹਾਂ ਦੀ ਸੁਖਮਨੀ ਹੇਵਨ ਵੱਲੋਂ ਮਦਦ ਕੀਤੀ ਗਈ ਹੈ। ਉਹਨਾਂ ਵਿਦਿਆਰਥੀਆਂ ਵਿੱਚੋਂ ਹੀ ਇੱਕ ਹੈ ਅਪਰਾਜਿਤਾ ਮੋਂਗਾ, ਜਿਸ ਨੇ ਭਾਸ਼ਣ ਦਿੰਦਿਆਂ ਦੱਸਿਆ ਕਿ ਉਸ ਦੀ ਕਿਸ ਤਰ੍ਹਾਂ ਸੁਖਮਨੀ ਹੇਵਨ ਵੱਲੋਂ ਮਦਦ ਕੀਤੀ ਗਈ, ਜਦੋਂ ਕੁਝ ਸਾਲ ਪਹਿਲਾਂ ਉਹ Canada ਆਈ ਸੀ। ਇਸ ਦੌਰਾਨ ਸੁਖਮਨੀ ਹੇਵਨ ਦੇ ਮੈਂਬਰ ਡਾਕਟਰ ਗੁਰਚਰਨ ਸਿਆਨ ਨੇ ਹਮਦਰਦ ਨੂੰ ਦੱਸਿਆ ਕਿ ਸੁਖਮਨੀ ਹੇਵਨ ਕਿਸ ਤਰ੍ਹਾਂ ਮਜਬੂਰੀ ਵਿੱਚ ਫਸੇ ਹੋਏ ਬੱਚਿਆਂ ਦੀ ਮਦਦ ਕਰਦੀ ਹੈ। ਤਾਂ ਅੱਜ ਇੱਥੇ ਜੋ ਫੰਡ ਰੇਜ਼ਿੰਗ ਇਵੈਂਟ ਹੋ ਰਿਹਾ, ਸੁਖਮਨੀ ਹੈਵਨ ਵੱਲੋਂ ਕਰਵਾਇਆ ਜਾ ਰਿਹਾ ਹੈ, ਤੇ ਡਾਕਟਰ ਗੁਰਚਰਨ ਸਿਆਨ ਜੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਹੈ?
ਬਹੁਤ ਠੀਕ ਹੈ ਜੀ, thank you so much, thanks for meeting me again.
Yeah, ਇਹ ਸਾਡੀ ਫੰਡ ਰੇਜ਼ਿੰਗ ਹੈਗੀ ਆ ਫॉर ਸੁਖਮਨੀ ਹੇਵਨ। ਸਾਡੀ ਐਸੋਸੀਏਸ਼ਨ ਜਿਹੜੀ ਹੈਗੀ ਆ ਨਾ, we are all volunteers. 100% of the money goes to helping the students. ਔਰ ਅਸੀਂ ਉਸ ਸਟੂਡੈਂਟਸ ਨੂੰ ਜੋ ਵੀ ਕੋਈ ਪ੍ਰੋਬਲਮ ਹੁੰਦੀ ਆ, ਅਸੀਂ ਉਹਨਾਂ ਦੀ ਹੈਲਪ ਕਰਦੇ ਹਾਂ। ਜਿਵੇਂ ਕਿਸੇ ਨੂੰ ਕੋਈ ਬੇਸਮੈਂਟ ਤੋਂ ਕੱਢ ਦਿੰਦਾ ਤੇ ਸੜਕਾਂ ਤੇ ਆ ਜਾਂਦੇ ਨੇ, ਕੋਈ ਅਕਮੋਡੇਸ਼ਨ ਨਹੀਂ, ਅਸੀਂ ਇਮੀਡੀਏਟਲੀ ਅਕਮੋਡੇਸ਼ਨ ਆਪਣੀ ਬਿਲਡਿੰਗਾਂ 'ਚ ਦੇ ਕੇ ਨਾ, ਸਾਡੀ ਦੋ ਬਿਲਡਿੰਗਾਂ ਹੈਗੀਆਂ, ਦੇ ਕੇ ਫਿਰ ਉਹਨਾਂ ਲਈ ਅੱਛਾ ਥਾਂ ਲੱਭਦੇ ਆ, ਉਹਨਾਂ ਲਈ ਜੌਬ ਲੱਭਦੇ ਆ। ਜੇ ਫਾਈਨੈਂਸ਼ੀਅਲ ਪ੍ਰੋਬਲਮ ਹੋਵੇ, ਉਹ ਵੀ ਕਰਦੇ ਆ। ਜੇ ਉਹਨਾਂ ਕੋਲ ਕੱਪੜੇ ਨਹੀਂ ਹੈਗੇ, ਉਹ ਦਿੰਦੇ ਆ। ਫੂਡ ਦੀ ਪ੍ਰੋਬਲਮ ਹੋਵੇ, ਉਹ ਵੀ ਇਸ ਤਰ੍ਹਾਂ ਕਰਦੇ ਆ। ਤੇ ਹੋਰ ਵੀ ਕਈ ਤਰ੍ਹਾਂ ਦੀਆਂ ਮੈਂਟਲ ਇਸ਼ੂ ਹੁੰਦੇ ਨੇ, ਜੋ ਵੀ ਇਸ਼ੂ ਹੈਗੇ ਨੇ, ਉਹਨਾਂ ਸਾਰਿਆਂ ਨੂੰ ਕਰਨ ਦੇ ਲਈ ਅਸੀਂ ਆਪ ਹੈਲਪ ਕਰਦੇ ਹਾਂ ਔਰ ਸਾਰੇ ਅਸੀਂ ਵਲੰਟੀਅਰ ਹੈਗੇ ਹਾਂ, ਕਾਫੀ ਟਾਈਮ ਲਾਉਂਦੇ ਹਾਂ। ਤੇ I'm a founding member of this association. ਤੇ ਇਹ ਸਾਡਾ ਮਕਸਦ ਇਹ ਗਾਲਾ ਦਾ ਹੈਗਾ ਕਿ ਵੀ ਅਸੀਂ ਇੱਕ ਤੇ ਲੋਕਾਂ ਨੂੰ ਅਵੇਅਰ ਕਰੀਏ ਕਿ ਜੇ ਉਹਨਾਂ ਦੇ ਕੋਲ ਕੋਈ ਸਟੂਡੈਂਟ ਆਂਦਾ ਜਿਹਨੂੰ ਕੋਈ ਟਰਬਲ ਆ, ਸਾਨੂੰ ਇਮੀਡੀਏਟਲੀ ਦੱਸਣ, ਅਸੀਂ ਇਹ ਕੋਸ਼ਿਸ਼ ਕਰਾਂਗੇ ਉਹਦੀ ਹੈਲਪ ਕਰੀਏ। ਦੂਜੀ ਗੱਲ ਹੈ ਕਿ ਵੀ ਇਹ ਸਾਰੇ ਬੜੇ ਸਪੋਰਟਰ ਨੇ ਇਹਨਾਂ ਗੱਲਾਂ ਦੇ ਤੇ ਇਹਨਾਂ ਦੇ ਸਿਰ ਦੇ ਉੱਤੇ ਅਸੀਂ ਇਹ ਚਲਾ ਸਕਦੇ ਹਾਂ, ਹੈ ਨਾ? ਤੇ ਵਾਹਿਗੁਰੂ ਦੀ ਕਿਰਪਾ ਹੈਗੀ ਆ, ਹਾਲੇ ਤਾਈਂ ਫੰਡ ਦੀ ਸਾਨੂੰ ਪ੍ਰੋਬਲਮ ਨਹੀਂ ਆਈ ਆ ਤੇ ਅਸੀਂ ਕਾਫੀ ਸਟੂਡੈਂਟ ਦੀ ਹੈਲਪ ਕਰ ਸਕਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਜਿੰਨੇ ਵੀ ਸਟੂਡੈਂਟ ਦੀ ਪ੍ਰੋਬਲਮ ਹੋਵੇ, ਮੈਕਸਿਮਮ ਅਸੀਂ ਕਰੀਏ ਜ਼ਰੂਰ।
ਦੱਸ ਦਈਏ ਕਿ ਇਸ ਇਵੈਂਟ ਦੀ ਮੁੱਖ ਸਪੀਕਰ ਚਾਰਮਿਨ ਵਿਲੀਅਮਸ ਸਨ, ਜੋ ਕਿ ਓਨਟਾਰੀਓ ਦੇ ਮਹਿਲਾ, ਸਮਾਜਿਕ ਅਤੇ ਆਰਥਿਕ ਮੌਕੇ ਦੇ ਐਸੋਸੀਏਟ ਮੰਤਰੀ ਹੋਣ ਦੇ ਨਾਲ-ਨਾਲ ਬਰੈਂਪਟਨ ਸੈਂਟਰ ਦੇ ਐਮਪੀਪੀ ਹਨ। ਮੰਤਰੀ ਚਾਰਮਿਨ ਵਿਲੀਅਮਸ ਨੇ ਵੀ ਹਮਦਰਦ ਮੀਡੀਆ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਕੁੜੀਆਂ ਨੂੰ ਬਾਹਰਲੇ ਮੁਲਕਾਂ ਵਿੱਚ ਆ ਕੇ ਬਹੁਤ ਪਰੇਸ਼ਾਨੀਆਂ ਆਉਂਦੀਆਂ ਹਨ, ਪਰ ਸੁਖਮਨੀ ਹੇਵਨ ਵਰਗੀਆਂ ਸੰਸਥਾਵਾਂ ਦਾ ਜਦੋਂ ਉਹਨਾਂ ਨੂੰ ਸਹਾਰਾ ਮਿਲਦਾ ਹੈ ਤਾਂ ਉਹ ਬਹੁਤ ਤਰੱਕੀ ਵੀ ਕਰ ਜਾਂਦੀਆਂ ਹਨ। Brampton Centre MPP Charmaine Williams is here with us. Let's talk with her. Hello, ma'am. How are you doing today?
I'm very well, thank you. How are you?
I'm also good. Thank you for asking. And ma'am, what do you want to say about today's event? Like, it is a very good platform, like Sukhmani Haven, for international students.
Well, our international students are so important to us, and I want to make sure that our international students know that there are supports available to them. They don't need to suffer in silence. And I've had individuals come to my office saying that they've been victims of visa being held on to by landlords and terrible things. And I'm like, you don't need to put up with that. There are places you can go. Sukhmani or House Haven, this organization is significant to the community. I want the community to know that you have a whole group of people, over 400 organizations represented here, wanting to make sure that they have supports.
And do you think that more and more people should donate to them, like today's fundraising event?
Absolutely. It takes a village <laughs> to raise a child, right? And that includes all of the new kids that are coming to our country in Canada and Ontario wanting to set up a life.
We need to make sure that we're wrapping around them, and community is the one of the best ways to do it. But I know through our government, under the leadership of Premier Ford, we are investing heavily in different organizations across many different sectors to ensure that students have the education, the training, but also the supports they need if they meet challenges.
And any last message you want to convey to our audience who is watching you?
Reach out to Sukhmani Haven, reach out to your government, reach out to the people who are here to want to see you succeed, because that's what we need in Ontario. If we don't have strong and healthy people, we don't have a strong and healthy economy. So please reach out. You don't need to suffer in silence.
ਇਸ ਦੇ ਨਾਲ ਹੀ ਇਵੈਂਟ ਦੇ ਸਪਾਂਸਰਸ ਦਾ ਵੀ ਸੁਖਮਨੀ ਹੇਵਨ ਦੀ ਪੂਰੀ ਟੀਮ ਵੱਲੋਂ ਸਨਮਾਨ ਕੀਤਾ ਗਿਆ। ਇਸ ਮੌਕੇ ਤੇ ਬਰੈਂਪਟਨ ਫਿਊਨਰਲ ਹੋਮ ਦੇ ਮਾਲਕ ਇੰਦਰਜੀਤ ਬਲ ਵੀ ਪਹੁੰਚੇ ਹੋਏ ਸਨ ਅਤੇ ਨਾਲ ਹੀ ICC immigration ਤੋਂ ਮੰਨੂ ਦੱਤਾ ਵੀ ਇਸ ਇਵੈਂਟ ਦੇ ਵਿੱਚ ਸ਼ਾਮਲ ਹੋਏ। ਇਸ ਦੌਰਾਨ ਇੱਕ ਹੋਰ ਅੰਤਰਰਾਸ਼ਟਰੀ ਵਿਦਿਆਰਥੀ ਅਕਰਮ ਖਾਨ ਨੇ ਆਪਣੀ ਕਹਾਣੀ ਦੱਸੀ, ਜੋ ਕਿ 2023 ਵਿੱਚ Canada ਆਇਆ ਸੀ ਅਤੇ ਉਸ ਕੋਲ ਆਪਣੇ ਦੂਜੇ ਸਾਲ ਦੀ ਫੀਸ ਭਰਨ ਲਈ ਪੈਸੇ ਨਹੀਂ ਸਨ ਅਤੇ ਨਾ ਹੀ ਉਸ ਕੋਲ ਕੰਮ ਸੀ, ਤਾਂ ਉਸਨੇ ਸੁਖਮਨੀ ਹੇਵਨ ਨਾਲ ਸੰਪਰਕ ਕੀਤਾ ਅਤੇ ਮੈਡਮ ਪਵਨਜੀਤ ਗਰੇਵਾਲ ਦੀ ਮਦਦ ਨਾਲ ਉਸ ਨੂੰ ਕੰਮ ਮਿਲ ਗਿਆ। ਪਵਨਜੀਤ ਗਰੇਵਾਲ ਵੀ ਸੁਖਮਨੀ ਹੇਵਨ ਸੰਸਥਾ ਦੇ ਮੈਂਬਰ ਹਨ। ਉਹਨਾਂ ਵੀ ਗੱਲਬਾਤ ਦੌਰਾਨ ਦੱਸਿਆ ਕਿ ਕਿਸੇ ਵੀ ਵਿਦਿਆਰਥੀ ਨੂੰ ਕੋਈ ਮਦਦ ਦੀ ਲੋੜ ਹੈ ਤਾਂ ਉਹ ਬੇਝਿਜਕ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਤਾਂ ਹੁਣ ਸਾਡੇ ਨਾਲ ਮੌਜੂਦ ਨੇ ਇੱਥੇ ਪਵਨਜੀਤ ਗਰੇਵਾਲ ਜੀ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਇਸ ਸੰਸਥਾ ਨੂੰ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਤੇ ਮੈਮ, ਸੁਖਮਨੀ ਹੇਵਨ ਵੱਲੋਂ ਜੋ ਅੱਜ ਇਵੈਂਟ ਕਰਵਾਇਆ ਜਾ ਰਿਹਾ ਹੈ, ਕਾਫੀ ਲੋਕ ਇੱਥੇ ਪਹੁੰਚੇ ਹੋਏ ਨੇ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ, ਧੰਨਵਾਦ ਕਹਿੰਦੇ ਆ। ਜਿਹੜੀ ਅੱਜ ਸੁਖਮਨੀ ਹੇਵਨ ਦਾ ਚੌਥਾ ਸਾਡਾ ਐਨੂਅਲ ਇੱਕ ਫੰਡ ਰੇਜ਼ਿੰਗ ਗਾਲਾ ਹੈ, ਸੋ ਸਾਰੇ ਕਮਿਊਨਿਟੀ ਦੀ ਹੋਈ ਦੇਣ ਹੈ ਜੀ। ਕਮਿਊਨਿਟੀ ਕਰਕੇ ਹੀ ਸੁਖਮਨੀ ਹੇਵਨ ਚੱਲ ਰਹੀ ਹੈ। ਕਮਿਊਨਿਟੀ ਕਰ ਇਸ ਕਮਿਊਨਿਟੀ ਦੇ ਸਾਰੇ ਸਹਿਯੋਗ ਨਾਲ ਅਸੀਂ ਇੱਥੇ ਤੱਕ ਪਹੁੰਚੇ ਹਾਂ। So it's a very big success, ਪਰ ਸਾਰਾ ਸਿਹਰਾ ਕਮਿਊਨਿਟੀ ਨੂੰ ਜਾਂਦਾ ਜੀ। ਜਿੰਨੇ ਇੱਥੇ ਆਏ ਆ, ਅਸੀਂ ਉਹਨਾਂ ਦੇ ਰਿਣੀ ਆ, ਧਨੀ ਆ ਸਾਰੇ। We are happy.
ਤੇ ਮੈਮ, ਇੰਟਰਨੈਸ਼ਨਲ ਸਟੂਡੈਂਟਸ ਵਿੱਚ ਕੁੜੀਆਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਕਿੰਨੀ ਕੁ ਮਦਦ ਦੀ ਲੋੜ ਪੈਂਦੀ ਆ?
ਬਹੁਤ ਜ਼ਿਆਦਾ ਮਦਦ ਦੀ ਲੋੜ ਪੈਂਦੀ ਹੈ ਉਹਨਾਂ ਨੂੰ, ਬੱਚਿਆਂ ਨੂੰ। ਦੇਖੋ, sad ਪਾਰਟ ਨਾ, ਬੱਚੀਆਂ 12 ਕਰਕੇ ਸਿੱਧੀਆਂ ਸਕੂਲ ਤੋਂ ਨਿਕਲ ਕੇ, ਜਿਨ੍ਹਾਂ ਨੇ ਮੋਸਟਲੀ ਸ਼ਹਿਰ ਵੀ ਨਹੀਂ ਦੇਖੇ ਹੁੰਦੇ, ਬੜੇ ਸ਼ਹਿਰ ਲਾਈਕ ਮੈਟਰੋ ਸਿਟੀਜ਼ ਦਿੱਲੀ, ਬੰਬੇ, ਉਹ ਸਿੱਧੀਆਂ Canada ਆ ਜਾਂਦੀਆਂ ਨੇ। ਫਿਰ ਉਹਨਾਂ ਦੇ ਕੋਲੇ ਦੇਖੋ, ਸਾਡੇ ਰੁਪਈਆ ਛੋਟਾ ਹੁੰਦਾ, Canada ਉਹ ਸ਼ਰਿੰਕ ਹੋ ਜਾਂਦਾ ਪੈਸਾ। Lack of money, lack of knowledge, big city. They are thankful to the social media, they have a GPS phone ਵਗੈਰਾ, ਪਰ ਆਲ ਆਫ ਜੇ ਤੁਸੀਂ ਦੇਖਿਆ ਜਾਵੇ, ਉਹਨਾਂ ਨੂੰ ਬਹੁਤ ਗਾਈਡੈਂਸ ਦੀ ਲੋੜ ਹੈ, ਕਿਉਂਕਿ ਆਲ ਆਫ them independence ਬੱਚਿਆਂ ਨੂੰ ਬਹੁਤ ਮਿਲ ਜਾਂਦੀ ਹੈ।
ਬਹੁਤ ਜ਼ਿਆਦਾ ਜ਼ਰੂਰਤ ਹੈ ਬੱਚਿਆਂ ਨੂੰ, ਬਹੁਤ ਜ਼ਿਆਦਾ। ਨਾਟ ਬੱਚਿਆਂ ਨੂੰ, ਬੱਚਿਆਂ ਨੂੰ ਵੀ ਬਹੁਤ ਜ਼ਿਆਦਾ, ਬੋਇਜ਼ ਨੂੰ ਵੀ ਉਨੀ ਜ਼ਰੂਰਤ ਹੈ ਜਿੰਨੀ ਗਰਲਸ ਨੂੰ ਹੈ।
ਤੇ ਮੈਮ, ਸੁਖਮਨੀ ਹੇਵਨ ਨੂੰ ਕੰਟੈਕਟ ਕਿਸ ਤਰ੍ਹਾਂ ਨਾਲ ਕਰ ਸਕਦੇ ਆ? ਕਿਹੜਾ ਵਧੀਆ ਪਲੇਟਫਾਰਮ ਹੈ?
ਸੁਖਮਨੀ ਹੇਵਨ ਨੂੰ ਤੁਸੀਂ ਸਾਡੇ ਕੋਲੇ ਤੁਸੀਂ ਸਾਡੇ www.sukhmaniheaven.com ਤੇ ਜਾ ਸਕਦੇ ਹੋ, info@sukhmaniheaven.com, ਔਰ ਸਾਡਾ ਫੋਨ ਨੰਬਰ ਹੈਗਾ 2896522488। ਮੈਂ ਦੁਬਾਰਾ ਬੋਲਦੀ ਹਾਂ, 2896522488।
Thank you so much ma'am ਗੱਲਬਾਤ ਕਰ। ਇਸ ਦੌਰਾਨ ਕੁਝ ਪੇਂਟਿੰਗਸ ਵੀ ਰੱਖੀਆਂ ਗਈਆਂ ਸਨ, ਜਿਨ੍ਹਾਂ ਨੂੰ ਖਰੀਦਣ ਲਈ ਬੋਲੀ ਲਗਾਈ ਗਈ ਅਤੇ ਜੋ ਪੈਸੇ ਇਕੱਠੇ ਹੋਏ ਉਹ ਸੁਖਮਨੀ ਹੇਵਨ ਵੱਲੋਂ ਵਿਦਿਆਰਥੀਆਂ ਦੀ ਸੇਵਾ ਲਈ ਲਗਾਏ ਜਾਣਗੇ। ਦੱਸ ਦਈਏ ਕਿ ਇਸ ਇਵੈਂਟ ਦੇ ਵਿੱਚ ਕੁਝ ਪਰਫਾਰਮੈਂਸਿਸ ਵੀ ਪੇਸ਼ ਕੀਤੀਆਂ ਗਈਆਂ। ਕਈਆਂ ਦੇ ਵੱਲੋਂ ਆਪਣੀਆਂ ਲਿਖੀਆਂ ਹੋਈਆਂ ਕਵਿਤਾਵਾਂ ਗਾਈਆਂ ਗਈਆਂ, ਕਈਆਂ ਦੇ ਵੱਲੋਂ ਗੀਤ ਪੇਸ਼ ਕੀਤੇ ਗਏ ਅਤੇ ਮਿਸੀਸਾਗਾ ਦਾ ਜੋ ਵਿਮਨਸ ਕਲੱਬ ਹੈ, ਉਹਨਾਂ ਦੇ ਵੱਲੋਂ ਗਿੱਧੇ ਦੀ ਪਰਫਾਰਮੈਂਸ ਪੇਸ਼ ਕੀਤੀ ਗਈ, ਜਿਸ ਨੂੰ ਦੇਖ ਕੇ ਹਰ ਕੋਈ ਬਹੁਤ ਹੀ ਖੁਸ਼ ਨਜ਼ਰ ਆਇਆ। ਗਿੱਧੇ ਦੇ ਵਿੱਚ ਲਗਭਗ 60 ਸਾਲ ਤੋਂ ਵੱਧ ਉਮਰ ਦੀਆਂ ਔਰਤਾਂ ਸ਼ਾਮਲ ਸਨ। ਉਹਨਾਂ ਦੇ ਵੱਲੋਂ ਖੂਬ ਧਮਾਲ ਪਾਈ ਗਈ। ਦੱਸ ਦਈਏ ਕਿ ਇਸ ਮੌਕੇ ਤੇ ਜੋ ਇੱਕ 84 ਸਾਲ ਦੀ ਬੇਬੇ ਵੀ ਇਸ ਟੀਮ ਦੇ ਹਿੱਸਾ ਬਣੇ ਹੋਏ ਸਨ, ਇਸ ਦੇ ਵਿੱਚ ਸ਼ਾਮਲ ਸਨ, ਉਹਨਾਂ ਦੇ ਵੱਲੋਂ ਹਮਦਰਦ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਕਿਸ ਤਰ੍ਹਾਂ ਦੇ ਨਾਲ ਪਰਫਾਰਮੈਂਸ ਦੀ ਤਿਆਰੀ ਕੀਤੀ ਗਈ ਅਤੇ ਉਹਨਾਂ ਦੇ ਵਿੱਚ ਇੰਨੀ ਉਮਰ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਇੰਨਾ ਜੋਸ਼ ਆਉਂਦਾ ਹੈ। ਤਾਂ ਸੁਖਮਨੀ ਹੇਵਨ ਦੇ ਇਸ ਇਵੈਂਟ ਤੇ ਕਾਫੀ ਸਾਰੇ ਹੋਰ ਵੀ ਗੈਸਟ ਪਹੁੰਚੇ ਹੋਏ ਨੇ, ਗੱਲਬਾਤ ਕਰਦੇ ਹਾਂ। ਤਾਂ ਮਾਤਾ ਜੀ, ਅੱਜ ਦੇ ਇਸ ਇਵੈਂਟ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਜਿਹੜੇ ਸੁਖਮਨੀ ਹੇਵਨ ਦੇ ਸਾਰੇ ਇਕੱਠੇ ਹੋ ਕੇ, ਮੈਂ ਮੇਰੇ ਪੁੱਤਰ ਧੀਆਂ ਇਕੱਠੀਆਂ ਰਲ ਕੇ ਜਿੰਨੀ ਸੇਵਾ ਕਰਦੀਆਂ, ਬਹੁਤ ਖੁਸ਼ੀ ਦੀ ਗੱਲ। ਜੋ ਵੀ ਬਾਹਰੋਂ ਆਏ ਸਟੂਡੈਂਟ ਬੱਚੇ, ਜਿਹੜੇ ਵੀ ਕੁੜੀਆਂ ਮੁੰਡੇ, ਜਿਨ੍ਹਾਂ ਨੂੰ ਬਹੁਤ ਲੋੜ ਆ, ਸਭ ਨੂੰ ਉਹਨਾਂ ਨੂੰ ਘਰ 'ਚ ਰੱਖਦੇ ਆ, ਖਾਣਾ ਦਿੰਦੇ ਆ, ਸਭ ਕੁਛ ਉਹਨਾਂ ਲਈ ਕਰਦੇ ਹੈਗੇ ਆ। ਇਹੋ ਜਿਹਾ ਸਾਨੂੰ ਸਭ ਨੂੰ ਸਪੋਰਟ ਕਰਨੀ ਚਾਹੀਦੀ, ਸਭ ਨੂੰ ਮਦਦ ਕਰਨੀ ਚਾਹੀਦੀ ਹੈ, ਵੱਧ ਤੋਂ ਵੱਧ ਵਿੱਚ ਹੋਣਾ ਚਾਹੀਦਾ ਅਤੇ ਇਸ ਕਰਕੇ ਸਾਨੂੰ ਸਭ ਦੀ ਰਲ ਕੇ ਕੰਮ ਕਰਨੇ ਚਾਹੀਦੇ। ਬੜੇ ਇੱਕ ਸਾਡਾ ਇੱਕ ਕਮਿਊਨਿਟੀ ਵਰਕ ਆ ਸਾਡਾ ਅਤੇ ਇਸ ਕਰਕੇ ਸਾਨੂੰ ਸਾਰਿਆਂ ਨੂੰ ਇਹਦੇ ਵਿੱਚ ਹਿੱਸਾ ਪਾਉਣਾ ਚਾਹੀਦਾ ਹੈਗਾ। ਇਹ ਬੜੇ ਭਾਗਾਂ ਵਾਲਿਆਂ ਦੇ ਜਿਹੜੇ ਬੱਚੇ ਇੱਥੇ ਆਏ ਆ, ਉਹ ਸਾਡੇ ਬੱਚੇ ਆ। ਜੇ ਅਸੀਂ ਨਹੀਂ ਉਹਨਾਂ ਦੀ ਦੇਖਭਾਲ ਕਰਦੇ, ਕੁੜੀਆਂ ਨੂੰ ਕੋਈ ਖਰਾਬ ਕਰਨ ਵਾਲੇ ਵੀ, ਕੁੜੀਆਂ ਵਿਚਾਰੀਆਂ ਬੜੀਆਂ ਮਾਂ ਛੋਟੀਆਂ ਮਾਂ ਪਿਓ ਨੂੰ ਛੱਡ ਕੇ ਆਉਂਦੀਆਂ, ਉਹਨਾਂ ਦੀ ਕਾਉਂਸਲਿੰਗ ਕਰਦੇ ਆ। ਸਾਡੇ ਬਹੁਤ ਕੰਮ ਕਰ ਰਹੇ ਹੈਗੇ ਆ। ਮੈਂ ਤਾਂ ਕਹਿੰਦੀ ਹਾਂ ਵੀ ਇਹਨਾਂ ਨੂੰ ਹਿੰਮਤ ਦੇਵੇ, ਇੱਦਾਂ ਇਹ ਕੰਮ ਕਰਦੇ ਰਹਿਣ ਸਰ।
ਤੇ ਅੱਜ ਦੇ ਇਸ ਗਾਲਾ ਇਵੈਂਟ ਦੇ ਵਿੱਚ ਤੁਸੀਂ ਪਰਫਾਰਮੈਂਸ ਵੀ ਦੇਣ ਵਾਲੇ ਹੋ?
ਹਾਂ, ਅਸੀਂ ਗਿੱਧਾ ਪਾਵਾਂਗੇ। ਟੀਮ ਸਾਡੀ ਮਿਸੀਸਾਗਾ ਸੀਨੀਅਰ ਕਲੱਬ ਤੋਂ ਅਸੀਂ ਆਪਣੀ ਲੇਡੀ 12 ਲੇਡੀਜ਼ ਹੈਗੀਆਂ, ਸਾਰੀਆਂ ਇੱਥੇ ਪਾਰਟੀਸਪੇਟ ਕਰਨਗੇ, ਗਿੱਧਾ ਪਾਉਣਗੇ।
ਤੇ ਪਹਿਲਾਂ ਪ੍ਰੈਕਟਿਸ ਕੀਤੀ ਹੈ ਇਹਦੀ?
ਹਾਂ, ਸਾਡੇ ਤਾਂ ਪ੍ਰੈਕਟਿਸ ਰਹਿੰਦੀ ਆ। ਮੈਂ ਤਾਂ ਹੁਣ ਸ਼ਾਇਦ ਪਤਾ ਹੀ, ਮੈਂ ਹੁਣ ਉਮਰ ਪਤਾ ਕਿੰਨੀ ਹੋ ਗਈ ਆ, 87 88 ਹੋ ਜਾਣਾ ਥੋੜ੍ਹਾ।
ਹਜੇ ਵੀ ਇੰਨੀ ਫੁਰਤੀ ਹੈ ਤੁਹਾਡੇ 'ਚ ਵੀ ਗਿੱਧਾ ਪਾਉਣ ਦਾ ਇੰਨਾ ਚਾਅ ਆ ਤੁਹਾਨੂੰ।
ਬਸ ਬੇਟਾ, ਤੁਹਾਡੇ ਵਰਗੇ ਬੱਚੇ ਬਹੁਤ ਹਿੰਮਤ ਦਿੰਦੇ ਆ ਤੇ ਤੁਹਾਡੇ ਇੱਦਾਂ ਦੇ ਸਿਰ ਤੇ ਇਹਨਾਂ ਤੁਹਾਡੇ ਵਰਗੇ ਬੱਚਿਆਂ ਦਾ ਹੌਸਲਾ ਜਿਹੜਾ ਇਹ ਬੜੀ ਵੱਡੀ ਗੱਲ ਹੈਗੀ ਹੈ।
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ, ਜਿਸ ਦੇ ਵਿੱਚ ਤੁਹਾਨੂੰ ਦਿਖਾਇਆ ਕਿ ਸੁਖਮਨੀ ਹੇਵਨ ਦੇ ਵੱਲੋਂ ਜੋ ਇੱਥੇ ਬਰੈਂਪਟਨ ਦੇ ਵਿੱਚ ਹੀ ਗਾਲਾ ਇਵੈਂਟ ਕਰਵਾਇਆ ਗਿਆ, ਫੰਡ ਰੇਜ਼ਿੰਗ ਕੀਤੀ ਗਈ ਹੈ। ਬਹੁਤ ਵਧੀਆ ਇਵੈਂਟ ਰਿਹਾ, ਕਾਫੀ ਸਾਰੀਆਂ ਪਰਫਾਰਮੈਂਸਿਸ ਵੀ ਹੋਈਆਂ ਇੱਥੇ। ਉਮੀਦ ਹੈ ਤੁਹਾਨੂੰ ਵੀ ਇਹ ਪ੍ਰੋਗਰਾਮ ਚੰਗਾ ਲੱਗਿਆ ਹੋਵੇਗਾ। ਜੇਕਰ ਤੁਸੀਂ ਵੀ ਸੁਖਮਨੀ ਹੇਵਨ ਨੂੰ ਕਿਸੇ ਵੀ ਤਰ੍ਹਾਂ ਦੇ ਫੰਡਸ ਦੇਣੇ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦੀ ਮਦਦ ਕਰਨੀ ਚਾਹੁੰਦੇ ਹੋ, ਜ਼ਰੂਰ ਕੰਟੈਕਟ ਕਰ ਸਕਦੇ ਹੋ। ਇਹਨਾਂ ਦੀ ਵੈਬਸਾਈਟ ਵਿਜ਼ਿਟ ਕਰ ਸਕਦੇ ਹੋ www.sukhmaniheaven.com ਤੇ ਜਾ ਕੇ। ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਕੈਮਰਾਮੈਨ ਵਿਪਿਨ ਦੇ ਨਾਲ ਗੁਰਜੀਤ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।